ਮੈਂ ਕਰਨਾ ਗੱਡੀ। ਤੇਰੇ ਕੋਲੋਂ ਯਾਰ ਬਾਸ਼ਨਾ ਆਈ ਜਾਂਦੀ, ਕਿਉਂ ਕਹਿੰਦਾ ਮੈਂ ਡਰਿੰਕ ਨਹੀਂ ਕੀਤੀ?
ਲੈ ਜਨਾਬ, ਡਰਿੰਕ ਕੀਤੀ, ਡਰਿੰਕ ਤਾਂ ਸਾਰੇ ਕਰਦੇ ਆ। ਨਹੀਂ, ਦਾਰੂ ਦੀ ਕਿਹੜੀ ਗੱਲ ਹੁੰਦੀ ਹੈ? ਵੱਡੇ ਭਾਜੀ, ਬਿਲਕੁਲ ਸਹੀ ਹੈ, ਮੈਂ ਬਿਲਕੁਲ ਸਹੀ ਹੈ। ਮੈਨੂੰ ਕੋਈ ਗੱਡੀ ਫੜਾ ਦਿਓ, ਮੈਂ ਫਿਰੋਜ਼ਪੁਰ ਲੈ ਜਾਊਂਗਾ। ਪਰ ਗੱਲ ਇਹ ਆ, ਗੱਡੀ ਦੇ ਡਿੱਪਰ ਨਹੀਂ ਲੱਗੇ। ਜਨਾਬ, ਗਨਮੈਨ ਆ ਇੱਕ, ਇਹ ਕਹਿੰਦੇ ਗਨ ਕਿਉਂ ਪਾਈ ਹੈ? ਤੇ ਗਨ ਮੈਨੂੰ ਚਾਹੀਦੀ ਹੁੰਦੀ ਹੈ, ਜਿਵੇਂ ਕਿ ਮੈਂ ਕਿਸੇ ਨੂੰ ਦੇ ਕੇ ਨਹੀਂ ਆ ਸਕਦਾ ਗਨ।
ਇਹਨਾਂ ਨੇ ਡਰਿੰਕ ਕੀਤੀ ਹੋਈ ਆ, ਵਿਦਆਊਟ ਵਰਦੀ ਬੰਦਾ ਅਸਲਾ ਲਈ ਫਿਰਦਾ ਨਾਲ। ਇਹਨਾਂ ਨੇ ਗੱਡੀ ਪਰਲੀ ਸਾਈਡ ਤੇ, ਰੋਂਗ ਸਾਈਡ ਤੇ ਜਾ ਕੇ ਮਾਰੀ। ਸਾਡੇ ਦੋਵੇਂ ਮੁੰਡੇ ਸੀ, ਆ ਮੁੰਡਾ ਡਰਾਈਵਰ ਸੀ।
ਨਹੀਂ, ਤੁਹਾਨੂੰ ਪਤਾ ਹੈ? ਮੈਂ ਆ ਗਏ ਕੋਨੇ ਕਿਨੂੰ ਨਹੀਂ ਆ ਗਏ। ਏਅਰ ਬੈਗ ਖੁੱਲ ਗਏ ਦੋਵੇਂ।
ਦਾਰੂ ਪੀਤੀ ਆ ਟਾਈਮ ਤੇ। ਸਿਵਲ ਤੇਰੀ ਵਰਦੀ ਆ, ਸਾਲਟ ਤੇਰੇ ਹੱਥ 'ਚ ਆ।
ਤੇ ਜਨਾਬ, ਗਨਮੈਨ ਲੱਗਾ ਮੈਂ।
ਗਨਮੈਨ ਲੱਗਾ, ਸ਼ਰਾਬ ਪੀ ਕੇ ਗਨਮੈਨ
ਨਹੀਂ, ਗਨਮੈਨ ਲੱਗਾ, ਅਸਲਾ ਤੇ ਮੇਰੇ ਕੋਲ ਚਾਹੀਦਾ ਨਾ। ਮੰਨ ਲਓ ਗਨਮੈਨ ਲੱਗਾ, ਤੂੰ ਤੁਹਾਨੂੰ ਗਨ ਲੱਗ ਆਪਣੇ ਰਹਿ ਗਏ ਗਨ, ਉਸ ਤੋਂ ਬਾਅਦ ਮੈਂ ਘਰੇ ਛੱਡ ਕੇ ਆਉਂਗਾ ਉਹਦੇ। ਮੈਂ ਸਾਰੇ ਪੈਸੇ ਮੈਂ ਕੱਲ੍ਹ ਨੂੰ 50,000 ਰੁਪਏ ਮੈਂ ਦੇ ਦੂੰਗਾ ਭਰਾ ਆਪਦਾ, ਦੇ ਦੂੰਗਾ, ਦੇ ਦੂੰਗਾ। ਤੇ ਭਰਾ ਗੱਡੀ ਕਿੱਥੋਂ ਲੱਗਦੀ?
ਗੱਡੀ ਵੀ ਮੰਗ ਕੇ ਲਈ ਫਿਰਦੇ ਹੋ। ਆ ਵੀਰ ਆ ਜੀ, ਮੁਲਾਜ਼ਮ ਆ, ਦੱਸਦਾ ਆਪਣੇ ਆਪ ਨੂੰ punjab ਪੁਲਿਸ ਦਾ ਮੁਲਾਜ਼ਮ ਦੱਸਦਾ ਏ। ਹਥਿਆਰ ਇਹਨਾਂ ਦੇ ਕੋਲ ਆ, ਅਸਲਾ ਕੋਲ ਇਹਨਾਂ ਦੇ।
ਤੇ ਕੋਈ ਗੱਲ ਨਹੀਂ ਭਾਜੀ, ਅਸਲਾ ਇੱਕ ਹੋਰ ਬੇਨਤੀ, ਮੇਰੀ ਬੇਨਤੀ ਆ, ਜਦੋਂ ਗਨਮੈਨ ਲੱਗੀ ਹੋਈ ਨਾ, ਅਸਲਾ ਕੋਲ ਹੁੰਦਾ ਜੀ।
ਇੱਕ ਮਿੰਟ ਵੀਰੇ, ਚੁੱਪ। ਆਪਾਂ ਇਹਨਾਂ ਡਰਿੰਕ, ਇਹਨਾਂ ਨੇ ਡਰਿੰਕ ਕੀਤੀ, ਇਹਨਾਂ ਡਰਿੰਕ ਕੀਤੀ ਹੋਈ ਆ।
ਨਹੀਂ, ਚਲੋ ਕੋਈ ਗੱਲ ਨਹੀਂ। ਨਹੀਂ, ਡਰਿੰਕ ਇੰਨੀ ਨਹੀਂ ਕੀਤੀ ਮੈਂ, ਇਹਨੇ ਲਾਈਟਾਂ ਨਹੀਂ ਸਹੀ ਕੀਤੀ।
ਕੀਤੀ ਤਾਂ ਹੈਗੀ ਨਾ, ਕੀਤੀ ਹੈਗੀ ਨਾ।
ਉਹ ਜਨਾਬ, ਡਰਿੰਕ ਕਿੰਨੀ ਕੀਤੀ ਆ, ਗੱਡੀ ਸਹੀ ਚਲਾਉਂਦਾ ਮੈਂ।
ਨਹੀਂ ਨਹੀਂ, ਅੱਛਾ ਡਰਿੰਕ ਕੀਤੀ ਹੈ ਨਾ। ਇੱਕ ਮਿੰਟ ਚੁੱਪ ਯਾਰ। ਇਹਨਾਂ ਨੇ ਡਰਿੰਕ ਕੀਤੀ ਹੋਈ ਆ, ਵਿਦਆਊਟ ਵਰਦੀ ਬੰਦਾ ਅਸਲਾ ਲਈ ਫਿਰਦਾ ਨਾਲ। ਇਹਨਾਂ ਨੇ ਗੱਡੀ ਪਰਲੀ ਸਾਈਡ ਤੇ, ਰੋਂਗ ਸਾਈਡ ਤੇ ਜਾ ਕੇ ਮਾਰੀ ਆ। ਸਾਡੇ ਦੋਵੇਂ ਮੁੰਡੇ ਸੀ, ਆ ਮੁੰਡਾ ਡਰਾਈਵਰ ਸੀ।
ਨਹੀਂ, ਤੁਹਾਨੂੰ ਪਤਾ ਹੈ? ਤੁਹਾਨੂੰ ਪਤਾ ਵਾ?
ਹਨਾ ਜੀ, ਹੁਣ ਵੀ ਇਹਨੇ ਡਰਿੰਕ ਇਹਦੇ ਇਹਦੇ ਨਾ ਆਪਣੇ ਬੋਲੇ ਸ਼ਰਾਬ।
ਹੁਣ ਸਾਰੇ ਤੁਸੀਂ ਇਕੱਠੇ ਹੋਏ ਨਹੀਂ ਜਨਾਬ, ਤੁਸੀਂ ਸਾਰੇ ਇਕੱਠੇ ਹੋਏ ਜੀ।
punjab ਪੁਲਿਸ ਦਾ ਮੁਲਾਜ਼ਮ ਆ, ਇੱਥੇ ਕੋਈ ਗਨਮੈਨ ਆ ਕਿਸੇ ਬੰਦੇ ਨਾਲ।
ਤੁਸੀਂ
ਹਾਂ, ਗਨਮੈਨ ਆ ਮੇਰੇ ਹਿਸਾਬ ਨਾਲ ਕਿਸੇ ਨਾਲ। ਇਹ ਆਪਣੇ ਆਪ ਨੂੰ ਦੱਸਦਾ punjab ਪੁਲਿਸ ਦਾ ਮੁਲਾਜ਼ਮ ਆ, ਗੁਰਦੇਵ ਸਿੰਘ ਦਾ ਨਾਂ ਹੈ, ਫਿਰੋਜ਼ਪੁਰ ਦਾ, ਮੈਨੂੰ ਲੱਗਦਾ ਫਿਰੋਜ਼ਪੁਰ ਰਹਿੰਦੇ ਆ। ਇਹ ਆਉਣ ਡੇ ਸੀ ਉਧਰੋਂ ਕੋਟਬੁੱਢੇ ਦੀ ਸਾਈਡ ਤੋਂ, ਇਹ ਜਾਣ ਡੇ ਸੀ ਬਰਨਾਲੇ ਨੂੰ। ਇਹ ਤਾਂ ਖੇਤ ਚੱਲੇ ਸੀ, ਮੰਨ ਲਾ ਮੁੰਡੇ ਰੋਟੀ ਦੇਣ ਇੱਥੇ ਕਣਕ ਇਹਨਾਂ ਦੇ ਸਾਡੇ, ਤੇ ਇਧਰੋਂ ਰੋਂਗ ਸਾਈਡ ਤੇ ਨੇ ਜਾ ਕੇ ਉਹਨਾਂ ਵਾਲੀ ਸਾਈਡ ਤੇ ਗੱਡੀ ਮਾਰੀ ਜਾ ਕੇ ਤੇ ਮਹਾਂ ਜਾਨੋਂ ਬਚਾ ਨੁਕਸਾਨ ਚੋਖਾ ਹੋਇਆ ਵਾ।
ਇਹ ਪਤਾ ਇਦਾਂ ਤੁਹਾਨੂੰ ਪਤਾ ਵਾ, ਗੱਡੀ ਵੇਖੀ ਨਾ ਤੁਸੀਂ? ਨਹੀਂ, ਸੱਜੇ ਹੱਥ ਗੱਡੀ ਵੱਜੂਗੀ। ਵੱਡੇ ਭਾਜੀ, ਬਣਾਓ ਆਪਣੀ ਗੱਡੀ ਦੀ ਵੀਡੀਓ।
ਇੱਕ ਇਹਨਾਂ ਡਰਿੰਕ ਕੀਤਾ।
ਬਣਾਓ ਇੱਕ ਵਾਰੀ।
ਉੱਥੇ ਖਲੋਤੀ ਹੈ ਤੇਰੀ।
ਵੱਡੇ ਭਾਜੀ ਬੇਨਤੀ ਆ, ਜਿਹੜੀ ਗੱਡੀ ਮੰਨ ਲਓ ਇੱਧਰਲੇ ਸੱਜੇ ਹੱਥ ਵੱਜੀ ਨਾ, ਪਰਲੇ ਬੰਨੇ ਖੱਬੇ ਹੱਥ ਵੇਖ ਲਓ ਕਿੱਦਾਂ ਵੱਜੀ ਆ।
ਭਰਾ ਗੱਲ ਸੁਣ ਮੇਰੀ ਛੋਟੇ।
ਲਾਈਟ ਨਹੀਂ, ਲਾਈਟਾਂ ਇੰਨੀਆਂ ਤੇਜ਼ ਸੀ ਨਾ, ਇੰਨੀਆਂ ਤੇਜ਼ ਸੀ ਲਾਈਟਾਂ ਵੀ ਡਿੱਪਰ ਮਾਰੇ ਆ, ਇਹਨੇ ਹਾਮੀ ਨਹੀਂ ਭਰੀ, ਹਾਮੀ ਨਹੀਂ ਭਰੀ। ਮੈਂ ਲਾਗੋਂ ਦੀ ਕੱਢਣ ਲੱਗਾ, ਉਹ ਤੋਂ ਬਾਅਦ ਇਹ ਗੱਡੀ ਪਰਲੇ ਬੰਨੇ ਲੱਗ ਗਈ ਆ, ਇਹ ਪਰਲੇ ਬੰਨੇ ਲੱਗ ਗਈ ਆ ਤੇ ਮੇਰੀ ਗੱਡੀ ਇੰਨੀ ਕੁ ਵੱਜ ਗਈ, ਵੇਖੋ ਕਿੰਨੀ ਵੱਜੀ ਆ। ਆਹ ਵੇਖੋ, ਵੀਡੀਓ ਬਣਾਓ ਮੜੀ
ਆਪਣਾ ਮੁਲਾਜ਼ਮ ਵੀ
ਹੈ। ਨਹੀਂ ਹੈਗਾ ਤਾਂ ਮੁਲਾਜ਼ਮ ਹੀ ਮੈਂ।
ਅੱਛਾ, ਕਿੱਥੇ ਆਪਣੀ ਡਿਊਟੀ ਤੁਸੀਂ ਕਿਹਨਾਂ ਨਾਲ ਕਰ ਰਹੇ ਹੋ?
ਤਰਨ ਤਾਰਨ ਆ ਜੀ, ਤੂਤੀ।
ਤੇ ਆਪਣਾ ਨਹੀਂ, ਤੇ ਕਿਉਂਕਿ ਆਪਣਾ ਪੁਲਿਸ ਜਾਂ ਆਪਾਂ ਦੂਜਾ ਥਾਣੇ ਕਰ ਰਹੇ ਜਾਂ ਕਿਸੇ ਨਾਲ ਗਨਮੈਨ?
ਜਨਾਬ ਗਨਮੈਨ ਆ।
ਅੱਛਾ
ਇੱਕ ਇਹ ਕਹਿੰਦੇ ਗੰਨ ਕਿਉਂ ਪਾਈ ਆ, ਤੇ ਗੰਨ ਮੈਨੂੰ ਚਾਹੀਦੀ ਹੁੰਦੀ ਹੈ, ਜਿਵੇਂ ਕਿ ਮੈਂ ਕਿਸੇ ਨੂੰ ਦੇ ਕੇ ਨਹੀਂ ਆ ਸਕਦਾ ਗੰਨ। ਨਹੀਂ, ਦਾਰੂ ਦੀ ਕਿਹੜੀ ਗੱਲ ਹੁੰਦੀ ਹੈ?
ਦਾਰੂ ਪੀਤੀ ਕਿ ਨਹੀਂ ਪੀਤੀ ਤੁਸੀਂ?
ਵੀਰ ਜੀ, ਤੁਹਾਡੇ ਤੇ ਨਾ ਵੀਰ ਜੀ, ਤੁਹਾਡੇ ਤੇ ਦੋਸ਼ ਲਗਾਇਆ ਜਾ ਰਿਹਾ ਹੈ ਤੁਹਾਡੇ ਤੇ ਕਿ ਤੁਸੀਂ ਦਾਰੂ ਪੀਤੀ, ਡਰਿੰਕ ਕਰਕੇ ਗੱਡੀ
ਦਾਰੂ ਦੀ ਕੋਈ ਗੱਲ ਨਹੀਂ ਭਾਜੀ।
ਵੱਡੇ ਭਾਜੀ ਬਿਲਕੁਲ ਸਹੀ ਹੈ, ਮੈਂ ਬਿਲਕੁਲ ਸਹੀ ਹੈ। ਮੈਨੂੰ ਕੋਈ ਗੱਡੀ ਫੜਾ ਦਿਓ, ਮੈਂ ਫਿਰੋਜ਼ਪੁਰ ਲੈ ਜਾਊਂਗਾ। ਪਰ ਗੱਲ ਇਹ ਆ, ਗੱਡੀ ਦੇ ਡਿੱਪਰ ਨਹੀਂ ਲੱਗੇ, ਇਹਨਾਂ ਮਾਰੀ ਪਤਾ ਨਹੀਂ ਕਿੱਧਰ ਨੂੰ ਮਾਰੀ ਆ।
ਨਹੀਂ, ਬਸ ਇੱਕ ਗੱਲ ਕਹੋ ਜੀ, ਦਾਰੂ ਪੀਤੀ ਕਿ ਨਹੀਂ ਪੀਤੀ? ਡਰਿੰਕ ਕੀਤੀ ਹੈ, ਭਾਵੇਂ ਥੋੜੀ ਕੀਤੀ, ਜ਼ਿਆਦਾ ਕੀਤੀ, ਕੀਤੀ ਹੈ।
ਨਹੀਂ, ਇੰਨਾ ਕੀ ਇਹਦਾ ਕੀ ਮਤਲਬ ਹੁੰਦਾ?
ਨਹੀਂ, ਡਰਿੰਕ ਕੀਤੀ ਹੋਈ ਹੈ ਨਾ।
ਨਹੀਂ, ਇਹਦਾ ਮਤਲਬ ਕੀ ਹੁੰਦਾ?
ਭਰਾਵਾ, ਤੁਹਾਨੂੰ ਪਿਆਰ ਨਾਲ ਕਿਸੇ ਨੇ ਡਰਿੰਕ ਕੀਤੀ ਹੋਈ ਹੈ।
ਲੈ ਜਨਾਬ, ਡਰਿੰਕ ਕੀਤੀ, ਡਰਿੰਕ ਤਾਂ ਸਾਰੇ ਕਰਦੇ ਆ।
ਚਲੋ
ਆਪਣਾ ਕੀ ਨਾਮ ਕੀ ਵੀਰ ਜੀ ਆਪਣਾ
ਸਾਰੇ ਕਰਦੇ ਡਰਿੰਕ।
ਗੁਰਦੇਵ ਆ ਜਨਾਬ।
ਤੂੰ ਉਲਟਾ ਤੂੰ ਗਲਤ ਕਰਨ ਦਿਆ।
ਡਰਿੰਕ ਗੱਡੀ ਚਲਾਉਣ ਡਿਆ ਤੂੰ, ਦਾਰੂ ਪੀ ਨਹੀਂ ਆ ਰਿਹਾ, ਘਰੇ ਬਹਿ ਜਾ ਕੇ।
ਉਹਨੂੰ ਚੈੱਕ ਕਰੋ ਵੀ ਕਿੰਨੀ ਪੀਤੀ ਹੈ। ਇੱਕ ਪੈਗ ਲਾਇਆ ਮੈਂ, ਸਿਰਫ ਇੱਕ ਪੈਗ ਮੈਂ ਜਾ ਕੇ ਪੀਣੀ ਸੀ।
ਮੰਨ
ਮੈਂ ਬੋਤਲ
ਚੈੱਕ ਤੇ ਜਦੋਂ ਚੈੱਕ ਕਰਦੇ ਆ ਤੇ ਵਾੜ ਹੀ ਆਉਂਦੀ ਤੇ ਆਖਦੇ ਤੂੰ ਦਾਰੂ ਪੀਤੀ ਆ।
ਇੱਕ ਪੈਗ ਲਾਇਆ ਹਨਾ।
ਉਹ ਚੱਲ ਯਾਰ, ਤੂੰ ਮੇਰਾ ਵੀ ਉਲਟਾ ਉਹ ਗੱਡੀ
ਲੰਘਣ ਵਾਸਤੇ ਨਾਕਾ ਲਾ ਨੂੰ ਨਹੀਂ ਹੈਗੀ, ਤੂੰ ਆਖੀ ਜਾਂਦਾ ਮੈਂ
ਉਹ ਜਨਾਬ ਨਹੀਂ ਐਵੇਂ ਬਸ।
ਆ ਤੂੰ ਸੁੱਟ ਹੋਏ ਨਹੀਂ
ਇੱਕ ਪੈਗ ਲਾਇਆ।
ਗੱਡੀ ਪਾਇਆ ਸੋ ਗੱਡੀ ਬਹੁਤ ਚਲੋ ਮੈਨੂੰ ਫੋਨ ਆਈ ਜਾਂਦਾ। ਕੀ ਹਾਲ ਹੈ?
ਜਾਣੇ ਮੁੰਡੇ ਦਾ ਨੁਕਸਾਨ ਹੋ ਜਾਂਦਾ, ਉੱਥੇ ਕੌਣ ਭਰਪਾਈ ਕਰਦਾ?
ਗੱਡੀਆਂ ਡਰਾਈਵਰ ਤੋਂ ਵੱਜੀਆਂ, ਡਰਾਈਵਰ ਸਾਡੀ ਵੱਜੀ।
ਹੁਣ ਤਾਂ ਤੂੰ ਆਖੀ ਜਾਂਦਾ ਮੇਰੀ ਗਲਤੀ ਨਹੀਂ ਹੈਗੀ।
ਚੱਲ ਮੇਰੀਆਂ ਪੱਥਰੀਆਂ ਟੁੱਟ ਗਈਆਂ, ਉਸ ਤੋਂ ਬਾਅਦ ਹਲੇ ਵੀ ਮੈਂ ਸਾਹ ਲੈ ਆਂਦਿਆ ਹੈ, ਮੈਂ
ਚਲੋ
ਸਵੇਰੇ ਵੇਖ ਲਾਂਗੇ।
ਪਰਵਾਹ ਨਹੀਂ ਕੀਤੀ
ਚਲੋ ਠੀਕ ਆ।
ਹਾਂ, ਠੀਕ ਆ।
ਹੈ। ਉਹਦਾ ਟੁੱਟਾ ਕੁਛ?
ਗੱਡੀ ਪਰਾਂ ਕਰਾ ਦੀ, ਗੱਡੀ ਪਰਾਂ ਕਰੋ ਯਾਰ।
ਗੱਡੀ ਖਰਾਬ ਹੋਈ ਨਾ,
ਆ ਵੀ ਗੱਡੀ ਪਿਛਾਂ,
ਤੇ
ਤੁਸੀਂ
ਇਹਨੂੰ ਖਿੱਚ ਕੇ
ਤੋੜ ਦੇ ਭਰਾਵਾ, ਹੁਣ ਤੋੜ ਦੇ, ਤੇ ਹੁਣ
ਗਲ ਪਈ ਜਾਂਦੇ ਸਾਰੇ। ਨਹੀਂ, ਇਹ ਨਹੀਂ ਹੁੰਦੀ, ਤੁਸੀਂ ਸਾਰੇ ਗਲ
ਹੈਲੋ,
ਤੋੜ ਦੇ, ਹੁਣ ਕੀ
ਪਈ ਜਾਂਦੇ ਜੇ।
ਇਹਨੂੰ ਗੱਡੀ ਨੂੰ ਧੱਕਾ ਮਾਰੋ, ਮਣੇ ਪਿਛਾਂ ਕਰਦੀ ਹੋਰ ਇਹ ਵਿੱਚ ਹੋਰ ਨਾ ਰਾਤ ਵੱਜ ਕੇ ਮਰੇ।
ਹੋ ਗਿਆ?
ਨਹੀਂ ਜਨਾਬ, ਟਰੈਕਟਰ ਵੇਖਦੇ, ਟਰੈਕਟਰ ਹੈਗਾ ਕੋਈ ਲਾਗੇ ਬੰਨੇ?
ਹੈਗਾ ਟਰੈਕਟਰ ਲੈ ਆਉਂ, ਟਰੈਕਟਰ ਲੈ ਆਉਣੇ। ਕਿੰਨਾ ਥਾਂ ਨੀਵਾਂ
ਹਾਂ, ਜ਼ਿਆਦਾ ਨੀਵਾਂ ਹੈ, ਬਾਹਰ ਕੱਢ ਲਓ, ਉੱਤੇ ਨਾ ਥੱਲੇ ਨਾ ਕਰੋ, ਥੱਲੇ ਨਾ ਕਰੋ, ਉੱਤੇ ਉੱਤੇ ਕਰ।
ਹੈ?
ਠੀਕ ਹੈ, ਮੈਂ ਇੰਡੀਕੇਟਰ ਮਾਰੇ ਆ ਨਾ, ਮਾਰੇ ਨਹੀਂ ਤੇ ਗੱਡੀ
ਆਪ ਉਹ ਸਾਈਡ ਤੇ ਗੱਡੀ ਮਾਰੀ ਜਾ ਕੇ।
ਉਧਰ ਮਾਰੀ ਹੈ, ਉਹ ਸੱਜੇ ਹੱਥ ਵੇਖੋ, ਸੱਜੇ ਹੱਥ ਵੱਜੀ ਪਰਲੇ ਬੰਨੇ।
ਮਾੜਾ ਵੀਰੇ ਸਾਈਡ ਹੋਈ। ਉਹ ਆ ਕਰ, ਜਿਹੜੀ ਮਰਜ਼ੀ ਗੱਡੀ ਪਾ ਲਾ ਤੂੰ, ਉੱਥੋਂ ਤੱਕ ਲੈ ਜੇ, ਮੰਨ ਜਾਂਗੇ ਤੈਨੂੰ।
ਤੂੰ ਬਣਾ ਯਾਰ, ਤੂੰ ਬਣਾ।
ਜੇ ਤੂੰ ਦਾਰੂ ਪੀਤੀ ਨਾ, ਦਾਰੂ ਪੀਤੀ ਨਾ, ਦਾਰੂ ਪੀਤੀ ਤੂੰ ਗੱਡੀ
ਆ ਲੈ ਵੀ।
ਆਪਣੀ ਕਾਰ ਦੀ ਵੀਡੀਓ ਬਣਾ ਮੜੀ, ਕਾਰ ਦੀ ਵੀਡੀਓ।
ਕਿੱਥੋਂ ਚਲਾਣੇਗਾ ਯਾਰ? ਤੂੰ ਆਪ ਸਿਆਣਾ ਬਿਆਣਾ ਹੈ ਯਾਰ, ਨੌਜਵਾਨ ਤੂੰ ਮੁੰਡਾ ਹੈ, ਪੰਜਾਬ ਪੁਲਿਸ ਚ ਤੂੰ ਹੈਗਾ ਏ।
ਕੀ ਨਾਂ ਕੀ ਤੇਰਾ ਵੀਰ? ਨਾਂ ਕੀ ਦੱਸੀ, ਨਾਂ ਕੀ?
ਉਹ ਗੁਰਦੇਵ ਆ ਜਨਾਬ, ਤੁਸੀਂ ਗਾਲੀ ਗਾਲੀ ਕਰਨ ਦਾ ਜੇ ਹੈ।
ਅੱਛਾ, ਨਹੀਂ ਵੀਰੇ, ਗਾਲ ਨਹੀਂ ਕੱਢੀ ਅਸੀਂ, ਗਾਲ ਐ।
ਨਹੀਂ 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 ਨਹੀਂ, ਕਿੱਥੋਂ ਤੁਸੀਂ ਰਹਿਣ ਵਾਲੇ, ਕਿੱਥੋਂ ਦੇ? ਤੂੰ ਕਿਉਂ ਪੁੱਛਣ ਦੇ ਤੁਸੀਂ ਮੈਨੂੰ?
ਗੁਰਦੇਵ ਸਿੰਘ ਤੁਸੀਂ ਹਨਾ?
ਗੁਰਦੇਵ ਸਿੰਘ, ਹਾਂਜੀ, ਪੱਟੀ ਦਾ।
ਰਹਿਣ ਵਾਲਾ ਕਿੱਥੋਂ ਹੈ? ਪੱਟੀ ਦਾ। ਆਉਣ ਕਿੱਧਰੋਂ ਡੇ?
ਗਨਮੈਨ ਲੱਗਾ ਮੈਂ, ਰਫਲ ਦੇ ਦਾਂ ਕਿਸੇ ਨੂੰ? ਤੁਹਾਨੂੰ ਦੇ ਦਾਂ ਰਫਲ?
ਆਉਣ ਕਿੱਧਰੋਂ ਡੇ ਹੋ?
ਤੂੰ ਤਾਂ ਆਉਂਦਿਆ ਸਿੱਧਾ ਹੀ ਫਿਰੋਜ਼ਪੁਰ ਚੱਲਿਆ।
ਤੂੰ ਤਾਂ ਆਉਂਦੇ ਫਿਰੋਜ਼ਪੁਰ ਚੱਲਿਆ।
ਹਾਂਜੀ,
ਠੀਕ ਹੈ, ਰਫਲ ਭਰਾਵਾ ਤੇਰੀ ਨਹੀਂ ਮੰਗਦੇ, ਮੁਲਾਜ਼ਮ ਆ ਤੂੰ ਹਨਾ? ਚਲਾਨ ਕੱਢਦੇ ਆ ਹਨਾ? ਆਪ ਤੁਸੀਂ ਦਾਰੂ ਪੀ ਕੇ ਚਲਾਉਂਦੇ ਹੋ।
ਆਪ ਮੁਲਾਜ਼ਮ ਸਾਰੇ ਆਂਦੇ ਵੀ ਦਾਰੂ ਪੀ ਕੇ ਗੱਡੀ ਨਹੀਂ ਚਲਾਉਂਦੇ।
ਜਨਾਬ, ਸੱਜੇ ਹੱਥ ਵੱਜੀ ਹੈ ਗੱਡੀ, ਸੱਜੇ ਹੱਥ ਵੱਜੀ ਹੈ, ਉਹ ਕਿੱਦਾਂ ਘੁੰਮ ਗਈ?
ਜਿਹੜੀ ਘੁੰਮੀ ਸਾਜ ਤੇਰੀ ਗੱਡੀ ਆ।
ਯਾਰ ਉੱਥੇ ਕਾਇ ਫਾਰ ਕੋਈ ਨਹੀਂ, ਰਿਪੋਰਟਰ ਹੀ ਆਪਣੇ ਕੋਲ।
ਰਿਪੋਰਟਰ ਆ ਵੀਰ।
ਕੀ ਨਾਂ ਤੇਰਾ ਵੀਰ?
ਗੁਰਦੇਵ ਸਿੰਘ।
ਗੁਰਦੇਵ ਸਿੰਘ, ਕੀ ਕੰਮ ਕਰਦਾ ਤੂੰ?
punjab ਪੁਲਿਸ ਜਨਾਬ।
punjab ਪੁਲਿਸ ਆ। ਦਾਰੂ ਪੀਤੀ ਆ ਇਸ ਟਾਈਮ ਤੇ? ਸਿਵਲ ਤੇਰੀ ਵਰਦੀ ਆ, ਸਾਲਟ ਤੇਰੇ ਹੱਥ 'ਚ ਆ।
ਤੇ ਜਨਾਬ, ਗਨਮੈਨ ਲੱਗਾ ਮੈਂ।
ਗਨਮੈਨ ਲੱਗਾ, ਸ਼ਰਾਬ ਪੀ ਕੇ ਗਨਮੈਨ ਲੱਗਾ?
ਨਹੀਂ, ਗਨਮੈਨ ਲੱਗਾ, ਅਸਲਾ ਤੇ ਮੇਰੇ ਕੋਲ ਚਾਹੀਦਾ ਨਾ। ਮੰਨ ਲਓ ਗਨਮੈਨ ਲੱਗਾ, ਤੂੰ ਤੁਹਾਨੂੰ ਗਨ ਲੱਗ ਆਪਣੇ ਰਹਿ ਗਿਆ ਗਨ, ਉਹ ਤੋਂ ਬਾਅਦ ਮੈਂ ਘਰੇ ਛੱਡ ਕੇ ਆਉਂਗਾ ਉਹਦੇ? ਨਹੀਂ, ਗਨ ਉਹਦੇ ਘਰੇ ਛੱਡ ਕੇ ਆਉਂਗਾ ਤੁਸੀਂ ਸੁਣਾ ਜੀ।
ਨਹੀਂ ਨਹੀਂ, ਗੰਨ ਗੱਡੀ 'ਚ ਕੱਢਣ ਦਾ ਕੀ ਮਤਲਬ ਆ ਗਿਆ?
ਨਹੀਂ, ਗਨਮੈਨ ਆ।
ਅਸੀਂ ਤੁਹਾਨੂੰ ਕੁਛ ਆਖਿਆ ਮਾੜਾ ਚੰਗਾ ਵੀ?
ਤੇ ਜਨਾਬ, ਗਨ ਅੰਦਰ ਪਈ ਰਵੇ ਹੈ ਫਿਰ?
ਨਹੀਂ ਨਹੀਂ, ਉਹ ਕੁਛ ਨਹੀਂ ਹੁੰਦਾ, ਅੰਦਰ ਕੋਈ ਗੱਲ ਨਹੀਂ ਹੈਗਾ।
ਚਲੋ ਚਲੋ, ਉਹ ਤੁਸੀਂ ਚਲੋ ਛੱਡੋ, ਤੁਸੀਂ ਇਹ ਦੱਸੋ ਪਹਿਲਾਂ।
ਮੈਨੂੰ ਲੱਗਾ ਉਹ ਤੇਰੇ ਨਾਲ।
ਤੇ ਜਨਾਬ, ਗਨ ਨਾਲ ਹੈਗਾ ਨਹੀਂ ਹੈ?
ਦੂਜਾ ਕੌਣ ਆ ਵੀਰ?
ਨਹੀਂ ਨਹੀਂ, ਨਾਲ ਹੈਗਾ, ਕੋਈ ਚੱਕਰ ਨਹੀਂ, ਪਰ ਗਨ ਮੈਂ ਛੱਡ ਕੇ ਆਵਾਂ ਕਿਤੇ?
ਨਾਲ ਹੈਗਾ, ਦੱਸੋ। ਤੂੰ ਤੂੰ ਯਾਰ ਤੂੰ ਡਿਊਟੀ ਤੇ ਆ ਆਈਟਮ ਡਿਊਟੀ ਤੇ ਤੂੰ?
ਡਿਊਟੀ ਕਰਕੇ ਆਇਆ ਜੀ, ਵਿਹਲਾ ਆਇਆ ਮੈਂ।
ਡਿਊਟੀ ਕਰਕੇ ਆਇਆ, ਦਾਰੂ ਡਰਿੰਕ ਤੂੰ ਪੀਤੀ ਆ ਡਰਿੰਕ।
ਮੈਂ ਬਾਈ ਜੀ।
ਅੱਛਾ, punjab ਪੁਲਿਸ ਵਾਲੇ ਸਮਝਾਉਂਦੇ ਆ, ਚਲਾਨ ਕੱਟਦੇ, ਡਰਿੰਕ ਪੀ ਕੇ ਦਾਰੂ ਨਾ ਚਲਾਓ, ਗੱਡੀ ਨਾ ਚਲਾਓ, ਹਨਾ?
ਤੇ ਜਨਾਬ ਤੇ ਜਨਾਬ, ਮੇਰੀ ਗੱਲ ਤੇ ਸੁਣ ਲਓ।
ਤੂੰ ਯਾਰ ਕੱਲਾ ਕੱਲਾ ਸਾਡਾ ਮੁੰਡਾ ਮਰ ਜਾਣਾ।
ਨਹੀਂ, ਆਹ ਗੰਨ ਮੈਂ ਤੁਹਾਨੂੰ ਨਹੀਂ।